ਉਹ ਮੁੰਡਾ ਮੁੰਡਾ ਹੈ ਕਿ ਕੀ ਕਹਿਣਾ ਚਾਹੁੰਦੇ ਲਗਾਤਾਰ ਜਿਹੜਾ ਨਸ਼ਾ ਤੇ ਪਿਆਲ ਚ ਵਸ ਰੋ ਨੌਜਵਾਨਾਂ ਦੀ ਮੌਤ ਹੋ ਰਹੀ ਹੈ ਕੰਟਰੋਲ ਹੋਣਾ ਜੀ ਬਿਲਕੁਲ ਕੰਟਰੋਲ ਨਹੀਂ ਜੀ ਬੰਦੇ ਮੁੰਡੇ ਮਰ ਜਾਂਦੇ ਦੇਖ ਜਿਹੜੇ ਹੁਣ ਮੁੰਡੇ ਨੌਜਵਾਨ ਮਰਦੇ ਜਾਂਦੇ ਆ ਤੇ ਈਆਂ ਵਿਚਾਰੀਆਂ ਪਹਿਲਾਂ ਮਾਂ ਤੇ ਪਰ ਮਸਾਂ ਵੀ ਕੀ ਕਰ ਲਾਉਂਦਾ ਹੈ ਤੇ ਨਾਲ ਇੱਕ ਜਿਹਦੇ ਦੇ ਬੱਚੇ ਲੈ ਕੇ ਜੋ ਮਾਂ ਤੋਂ ਉਹ ਬੱਚਿਆਂ ਨੂੰ ਪਾਲੂ ਅੱਗੇ ਉਹ ਵੀ ਬਜ਼ੁਰਗ ਤੇ ਸਾਰੇ ਹੀ ਬਜ਼ੁਰਗ ਪਾਉਂਦੇ ਆ ਤੇ ਉਹਨਾਂ ਨੂੰ ਕੌਣ ਪਾਲੇਗਾ ਇਹਨਾਂ ਦੀ ਕੋਈ پابੰਦੀ ਹੋਣੀ ਚਾਹੀਦੀ। ਕੋਈ ਕੰਟਰੋਲ ਨਹੀਂ ਹੈ ਜੀ ਤਾਂ ਤਾਂ ਤੇ ਵਿਖੀ ਜਾਂਦਾ। ਹਰੇਕ ਮੱਲੇ ਦੇ ਵਿੱਚ ਦੋ ਤਿੰਨ ਤਾਂ ਦਾ ਹੋਵੇ ਵਿਖਦਾ ਜੀ। ਤਾਂ ਕੀ ਹੱਥ। ਕਿਉਂਕਿ ਬੰਦੇ ਰੇ ਜਿਹੜੇ ਨਸ਼ਾ ਕਰਕੇ ਬੰਦੇ ਦੇ ਨਾਮ ਨਾਲ ਮਰੀ ਜਾਂਦੇ ਇਹਨਾਂ ਦਾ ਕੋਈ ਕੰਟਰੋਲ ਹੋਵੇ। ਏਰਾ ਇਥੋਂ ਦਾ ਐਮਐਲਏ ਆ ਵੀਰ ਜੀ ਗੁਰਦੇਵਤ ਸੰਗ ਸੇਖੋਂ ਸਾਡੀ ਉਹਨੂੰ ਵੀ ਬੇਨਤੀ ਆ ਕਿਉਂਕਿ ਵੀ ਅਸੀਂ ਤਾਂ ਜਦੋਂ ਸਾਡੇ ਸ਼ਹਿਰ ਦਾ ਅਸੀਂ ਇੱਕ ਪਾਸੇ ਕਰਕੇ ਵੋਟਾਂ ਪਾਈਆਂ ਸਾਰਿਆਂ ਨੇ ਜੋਰ ਲਾ ਕੇ ਜਿਤਾਇਆ ਤੇ ਸਾਡੀ ਉਹਨੂੰ ਬੇਨਤੀ ਆ ਵੀ ਅੱਜ ਜਿਹੜੀ ਇੰਨੀ ਘਟਨਾ ਵਾਪਰ ਗਈ ਆ ਨਿੱਕੇ ਨਿੱਕੇ ਬੱਚੇ ਆ ਛੋਟੀ ਜਿਹੀ ਉਮਰ ਦੀ ਉਹ ਬੱਚੀ ਆ ਜਿਹਦੇ ਘਰ ਵਾਲਾ ਮਰਿਆ ਅਸੀਂ ਕਹਿੰਦੇ ਆ ਜੀ ਵੀ ਉਹਦੇ ਹੱਥ 'ਚ ਸਾਰਾ ਕੁਝ ਆ ਸਾਰੇ ਸ਼ਹਿਰ ਦਾ ਮੋਖਾ ਵੀ ਇਹਨੂੰ ਪਲਾਂਦੀ ਕਿਤੇ ਢੇਲੀ ਫੇਸ ਤੇ ਲਵਾ ਦੇਵੇ ਪਰ ਇਹਨੂੰ ਕਿਤੇ ਨਾ ਕਿਤੇ ਰੋਟੀ ਦੇ ਰਜਕਾਰ ਤੇ ਲਵਾ ਦੇਵੇ ਜਿਹੜੀ ਆਪਣੇ ਬੱਚੇ ਪਾਲ ਸਕੀ ਜੀ ਪ੍ਰਤਾਪ ਸਿੰਘ ਜੀ ਜਿਹੜੇ ਬੱਚੇ ਦੀ ਮੌਤ ਹੋਈ ਕਿ ਲੱਗਦਾ ਕਿ ਮੇਰਾ ਮੁੰਡਾ ਹੈ ਗਿਆ ਜੀ ਬਈ ਕੀ ਕਹਿਣਾ ਚਾਹੁੰਦਾ ਲਗਾਤਾਰ ਜਿਹੜਾ ਨਸ਼ਾ ਹੈ ਪੰਜਾਬ 'ਚ ਵਧ ਰਿਹਾ ਉਹ ਮੌਜੂਦਾ ਦੀ ਮੌਤ ਹੋ ਰਹੀ ਹੈ ਕੰਟਰੋਲ ਨਹੀਂ ਹੈ ਜੀ ਬਿਲਕੁਲ ਕੰਟਰੋਲ ਨਹੀਂ ਹੈ ਦਾ ਕਿੰਨੇ ਮੁੰਡੇ ਮਰ ਜਾਂਦੇ ਦੇਖਦੇ ਇਹ ਕੀ ਕੰਮ ਕਰਦਾ ਸੀ ਔਰ ਪਿੱਛੇ ਪਰਿਵਾਰ ਵਿੱਚ ਕੌਣ ਡੋਰ ਦਾ ਕੰਮ ਕਰਦਾ ਸੀ ਮੁੰਡਾ ਦੋ ਬੱਚੇ ਸੀ ਕਿਹਨਾਂ ਕੋਲ ਨੇ ਦੋ ਬੱਚੇ ਜੀ ਇਹ ਘਰ ਲਈ ਦੀ ਕਿੰਨੀ ਉਮਰ ਦੇ ਬੱਚੇ ਨੇ ਬੱਚਾ ਇੱਕ ਤਿੰਨ ਸਾਲਾਂ ਮੁੰਡਾ ਜੀ 6 ਮਹੀਨੇ ਤੋਂ ਤਾਂ ਕੁੜੀ ਆਈ ਬਸ ਇਹ ਘਰ ਲਈ ਕੀ ਕੋਈ ਕੀ ਕੰਮ ਕਰਦੀ ਕੋਈ ਨਹੀਂ ਕਰਦੇ ਜਿਹੜੀ ਕੰਮ ਕਰਦੀ ਸੀ ਉਹਦੇ ਕੀ ਮੰਨ ਕਰਦਾ ਬੱਚੇ ਮੈਂ ਜਿਹੇ ਕਰਦੇ ਬਸ ਆਉ ਤੇ ਬੱਚੇ ਪਾਲੇ ਚਾਰੀ ਕਿਤੇ ਕੰਮ ਵਰਕ ਲੱਗ ਨਹੀਂ ਕਰਦੀ ਅਸੀਂ ਇਹੋ ਕਹਿੰਦੇ ਆ ਵੀ ਇਹ ਪਾਪੰਦੀ ਰਸ਼ੀਆਂ ਦੀ ਹੋਣੀ ਚਾਹੀਦੀ ਵੀ ਜਿਹੜੇ ਹੁਣ ਮੁੰਡੇ ਨੌਜਵਾਨ ਮਰਦੇ ਜਾਂਦੇ ਆ ਤੇ ਤਿਆਂ ਵਿਚਾਰੀਆਂ ਉਹ ਅਗਲਾ ਮਾਪੇ ਇੱਕ ਕਰ ਮਸਮੀਂ ਕੀ ਗਰ ਲਾਉਂਦਾ ਤੇ ਨਾਲ ਕਿਤੇ ਤੋਂ ਬੱਚੇ ਲੈ ਕੇ ਉਹ ਮਾਪੇ ਕਿਵੇਂ ਬੱਚਿਆਂ ਨੂੰ ਪਾਲੂਗਾ ਉਹ ਵੀ ਬਜ਼ੁਰਗ ਤੇ ਅਗੋਂ ਸਾਰੇ ਬਜ਼ੁਰਗ ਹੁੰਦੇ ਆ ਤੇ ਉਹਨਾਂ ਨੂੰ ਕੌਣ ਪਾਲੇਗਾ ਇਹਨਾਂ ਦੀ ਕੋਈ پابੰਦੀ ਹੋਣੀ ਚਾਹੀਦੀ ਬਸ ਸਾਡੇ ਇਹ ਮਿੰਟਾ ਮੰਨਦਾ ਸਾਡੀ ਇਹੋ ਹੀ ਆ ਵੀ ਚਲੋ ਤਿਆਂ ਦਾ ਰਾਂਝੇ ਜਿਹੜੀਆਂ ਇਸ ਤਰ੍ਹਾਂ ਹੁੰਦੇ ਜਾਂਦੇ ਆ ਤੇ ਭਾਈ ਉਹਨਾਂ ਦਾ ਕੋਈ ਰੋਟੀ ਦਾ ਜਿਗਾਰ ਮਿੰਟ ਬੰਨਣਾ ਚਾਹੀਦਾ ਸਰਕਾਰ ਵੱਲੋਂ ਸਰਕਾਰ ਵੱਲੋਂ ਚਿੱਟਾ ਬੰਦ ਹਾਂ ਚਿੱਟਾ ਬੰਦ ਹੋਵੇ ਤੇ ਕਣਾ ਵੀਰ ਜੀ ਆ ਵਾਪਰੀ ਆ ਵੀ ਇਹ ਮੁੰਡਾ ਨਾ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਇਹ ਜਿਹੜੀ ਬੜੀ ਖੜੀ ਹੈ ਜਿਹੜੀ ਮੌਤ ਦਾ ਕਾਰਨ ਸਭ ਤੋਂ ਵੱਡਾ ਨਸ਼ਾ ਇਹਨਾਂ ਨੇ ਕੀ ਕੀਤਾ ਨਸ਼ੇ ਨੂੰ ਅਸੀਂ ਹਰ ਰੋਜ਼ ਜਿਹੜੇ ਗਰੀਬ ਦਾ ਨੌਜਵਾਨ ਪੁੱਤ ਮਰ ਜਾਂਦਾ ਉਹੀ ਰੋਣਾ ਪਾਉਂਦਾ ਰੋਣਾ ਪਾ ਕੇ ਬਹਿ ਜਾਂਦੇ ਆ ਕੋਈ ਕਿਤੇ ਸੁਣਵਾਈ ਨਹੀਂ ਹੁੰਦੀ ਕੋਈ ਕਿਤੇ ਕੋਈ ਗੱਲਬਾਤ ਨਹੀਂ ਹੁੰਦੀ ਕੋਈ ਕਿਸੇ ਦੀ ਸੁਣਦਾ ਨਹੀਂ ਇਹ ਨਸ਼ੇ ਨੂੰ ਕੋਈ ਪੰਦ ਨਹੀਂ ਕਰਦਾ ਤੇ ਇਹ ਮੁੰਡਾ ਕਿਤੇ ਨਸ਼ੇ ਕਰਦਾ ਸੀਗਾ ਕੱਲ ਉਹ ਤੇ ਟਿਕਾ ਲਾ ਕੇ ਗਲਮਾਂ ਦੇ ਵਿੱਚ ਇਹ ਡਿੱਗ ਪਿਆ ਇਹ ਵੀ ਕੋਈ ਪੁੱਛ ਪਰਤਾਲ ਨਹੀਂ ਹੋਈ ਕੱਲ ਦੇ ਅਸੀਂ ਬਹੁਤ ਜਿਆਦਾ ਉਹਨੂੰ ਕਲਪੀ ਜਾਂਦੇ ਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਵੀ ਕੋਈ ਹੋਈ ਜਾਂਦਾ ਜਿਵੇਂ ਤੁਸੀਂ ਖੁਦ ਪੰਚਾਇਤ ਮੈਂਬਰ ਹੋ ਤੁਸੀਂ ਵਾਸੀ ਸਰਕਾਰ ਵੀ ਦਵੇ ਕਹਿੰਦੀ ਕਿ ਪੰਜਾਬ ਵਿੱਚ ਨਸ਼ਾ ਸੀ ਖਤਮ ਕਰਤਾ ਹਾਂ ਜੀ ਜੀ ਕੀ ਲੱਗਦਾ ਕਿ ਪੰਜਾਬ ਵਿੱਚ ਨਹੀਂ ਜੀ ਨਹੀਂ ਜੀ ਨਹੀਂ ਜੀ ਕੋਈ ਖਤਮ ਨਹੀਂ ਹੋਇਆ ਕੋਈ 25 ਪੈਸੇ ਦਾ ਫਰਕ ਵੀ ਨਹੀਂ ਪਿਆ ਕੋਈ ਫਰਕ ਨਹੀਂ ਪੈਂਦਾ ਅਸੀਂ ਮੰਗ ਇਹ ਕਰਦੇ ਆ ਵੀ ਇਹਦੇ ਨਿੱਕੇ ਨਿੱਕੇ ਬੱਚੇ ਆ ਤੇ ਛੋਟੀ ਜੀ ਉਮਰ ਦੀ ਇਹ ਘਰਾਂ ਵਾਲੀ ਆ ਇਹ ਵੀ ਚਾਲੇ ਦਾ ਕੋਈ ਰੋਟੀ ਦਾ ਰਚਕਾਰ ਬਣਾਇਆ ਜਾਵੇ ਕਿਤੇ ਕੰਮ ਤੇ ਲਾਈ ਜਾਵੇ ਤੇ ਦੂਜਾ ਨੰਬਰ ਇਹ ਆ ਵੀ ਲੋਕਾਂ ਦੇ ਜਿਨ੍ਹਾਂ ਦੇ ਨੌਜਵਾਨ ਸਾਡੇ ਭੈਣਾ ਭਰਾਵਾਂ ਦੇ ਪੁੱਤ ਮਰੀ ਜਾਂਦੇ ਆ ਨਸ਼ੇ ਕਰ ਕਰਕੇ ਇਹ ਨਸ਼ਿਆਂ ਤੇ ਰੋਖ ਲਾਈ ਜਾਵੇ ਤੇ ਨਹੀਂ ਫਿਰ ਪਿੰਡਾਂ ਵਾਲਿਆਂ ਦਾ ਤੁਹਾਨੂੰ ਪਤਾ ਹੀ ਆ ਵੀ ਪਿੰਡਾਂ ਵਾਲੇ ਹਣ ਕਿਵੇਂ ਬਾਹਰ ਨਿਕਲ ਚੁੱਕੇ ਆ ਤੇ ਅਸੀਂ ਤਾਂ ਸਰਕਾਰ ਨੂੰ ਹੀ ਕਹਿਣਾ ਅਸੀਂ ਕਿਹਨੂੰ ਕਹੀਏ ਅਸੀਂ ਕਿਸੇ ਨੂੰ ਐਮਐਲਏ ਬਣਾਉਣੇ ਆ ਕਿਸੇ ਨੂੰ ਕੁਝ ਬਣਾਉਣੇ ਆ ਕਿਸੇ ਨੂੰ ਕੁਝ ਬਣਾਉਣੇ ਆ ਬਣ ਕੇ ਸਾਡਾ ਉਹੀ ਲਹੂ ਪੀਣ ਲੱਗ ਜਾਂਦੇ ਆ ਸਾਡੀ ਕੋਈ ਨਿਸਨਮਾਈ ਕਰਦੇ ਤੁਸੀਂ ਕੀ ਨਾਲ ਕੀ ਮੁੰਡੇ ਦਾ ਕੀ ਕੰਮ ਕੀ ਕਰਦਾ ਇਹਦਾ ਨਾਮ ਵੀ ਜਿਹੜਾ ਆਮ ਪਿੰਡ ਚ ਨਾਲ ਲੈਂਦੇ ਸੀ ਉਹ ਤਾਂ ਗੱਬਰ ਸਿੰਘ ਸੀਗਾ ਤੇ ਦਿਹਾੜੀ ਧੱਪੇ ਦਾ ਕੰਮ ਕਰਦਾ ਸੀਗਾ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਅਸੀਂ ਉੱਥੇ ਜਿਹੜੀ ਨਿਸ਼ਾ ਕੀਤਾ ਜਾਂ ਸਵਾਦ ਮੋਟ ਰਹੀ ਹੈ ਸਾਨੂੰ ਵੀਰ ਜੀ ਪਤਾ ਆਇਆ ਲੱਗਿਆ ਵੀ ਉਥੋਂ ਫੋਨ ਆਇਆ ਗਦਾਮਾ ਤੇ ਸਾਨੂੰ ਪਤਾ ਹੀ ਸੀਗਾ ਵੀ ਇਹ ਮੁੰਡਾ ਨਸ਼ੇ ਕਰਦਾ ਤੇ ਗਦਾਮਾ ਦੇ ਵਿੱਚ ਉਹ ਫੋਨ ਆਇਆ ਉਹ ਤੋਂ ਬੰਦਾਂ ਨੇ ਫੋਨ ਲਾਇਆ ਇਹ 4:00 ਵਜੇ ਆਏ ਝੋਨਾ ਲਾਉਂਦੇ ਲਾਉਂਦੇ ਮਾਪੇ ਝੋਨਾ ਲਾਉਣ ਗਏ ਸੀਗੇ ਇਹ ਝੋਨਾ ਲਾਉਂਦੇ ਆਏ ਜਾ ਕੇ ਦੇਖਿਆ ਤੇ ਮੁੰਡਾ ਮਰਿਆ ਪਿਆ ਮੈਡੀਕਲ ਲੈ ਕੇ ਉਤੋਂ ਵੀ ਜਵਾਬ ਮਿਲ ਗਿਆ ਇੱਕ ਸਾਡੇ ਇੱਥੇ ਫਰੋਜ਼ਪੁਰ ਰੋਡ ਤੇ ਡਾਕਟਰ ਹੈ ਜਿਹੜਾ ਬਾਕੀ ਆਲਾ ਗਵੇਲ ਉਹਦੇ ਲੈ ਕੇ ਗਏ ਤੇ ਉਹਨੇ ਮੁੱਕਤੀ ਹੋ ਗਈ ਸੀ ਜਾਂ ਉਸ ਤੋਂ ਬਾਅਦ ਡਾਕਟਰ ਕੋਲ ਜਾਣ ਤੋਂ ਬੜੀ ਨਹੀਂ ਨਹੀਂ ਜੀ ਮੁੱਕਤੀ ਹੋ ਗਈ ਸੀ ਪਹਿਲਾਂ ਹੋ ਚੁੱਕੀ ਸੀ ਪੁਲਿਸ ਰਿਪੋਰਟ ਪਈ ਹੈ ਤੁਸੀਂ ਜਾਂ ਕੋਈ ਕੁਝ ਨਹੀਂ ਸੁਝਾਉਂਦੇ ਇਸ ਵਾਰ ਨਹੀਂ ਜੀ ਇਹਨਾਂ ਨੂੰ ਕੁਝ ਵੀ ਨਹੀਂ ਆਉੜਾਗਾ ਉਈ ਕਿਸੇ ਨੂੰ ਵੀ ਇੰਨੀ ਗੱਲ ਹੀ ਨਹੀਂ ਆਉਣੀ ਜੀ ਬਈ ਗੁਰਦੇਵ ਸਿੰਘ ਜੀ ਪ੍ਰਦੇਵ ਸਿੰਘ ਜੀ ਕੀ ਹੁੰਦਾ ਤੁਹਾਡੇ ਪਿੰਡ ਵਿੱਚ ਸਰਪੰਚ ਜੀ ਬਈ ਬਈ ਜੀ ਕੀ ਕਹਿਣਾ ਚਾਹੋਗੇ ਨੌਜਵਾਨ ਦੀ ਮੌਤ ਹੋਈ ਹੈ ਦੱਸ ਰਹੇ ਕਿ ਨਸ਼ੇ ਕਰਕੇ ਮੋਰ ਨਸ਼ੇ ਦਾ ਕਾਰਨ ਹੈ ਜੀ ਨਸ਼ਾ ਬਹੁਤ ਜ਼ਿਆਦਾ ਫੈਟਾ ਨਸ਼ਾ ਹੈ ਪਾ ਨਸ਼ੇ ਨਾਲ ਤੇ ਬਹੁਤ ਮੁੰਡੇ ਸਾਡੇ ਪਿੰਡ ਦੇ ਨਸ਼ੇ ਦੇ ਵਿੱਚ ਬੜੇ ਹੋਏ ਆ ਕਦੀ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਵੇ ਜਾਂ ਕੋਈ ਸੂਚਨਾ ਜਾਂ ਪ੍ਰਸ਼ਾਸਨ ਨਾਲ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਤੇਰੇ ਬਹੁਤ ਵਾਰਾਂ ਜੀ ਹਾਂ ਬਹੁਤ ਬੜਾਈ ਤੇ ਸਾਡੇ ਸੜਕ ਦਿੱਤੀ ਆ ਦੋ ਤਿੰਨ ਮੇਰਾ ਤੋਂ بڑے بڑے ਵੀ ਆ ਫੜ ਕੇ ਛੱਡ ਦਿੰਦੇ ਆ ਕੋਈ ਕਾਰਵਾਈ ਨਹੀਂ ਹੁੰਦੀ ਕਿ ਲੈਣਾ ਨਹੀਂ ਦੇਣਾ ਨਹੀਂ ਜਿੱਦਾਂ ਸਰਕਾਰ ਦਾਵਾ ਕਰਦੀ ਹੈ ਕਿ ਪੰਜਾਬ ਵਿੱਚ ਅਸੀਂ ਨਸ਼ਾ ਬਹੁਤ ਹੱਦ ਤੱਕ ਕੰਟਰੋਲ ਨਹੀਂ ਜੀ ਨਹੀਂ ਕੋਈ ਕੰਟਰੋਲ ਨਹੀਂਗਾ ਜੀ ਜ਼ਿਆਦਾਤਰ ਨੌਜਵਾਨਾਂ ਦੀ ਮੌਤ ਹੋ ਰਹੀ ਹੈ ਬਿਲਕੁਲ ਜੀ ਕੀ ਹੁੰਦਾ ਕੋਈ ਕੰਟਰੋਲ ਨਹੀਂਗਾ ਜੀ ਤਾਂ ਤਾਂ ਤੇ ਵਿਕੀ ਜਾਂਦਾ ਹਰੇਕ ਮਹੱਲੇ ਦੇ ਵਿੱਚ ਦੋ ਦੋ ਤਿੰਨ ਤੰਦਾ ਉਹ ਵਿਕਦਾ ਜੀ ਮੰਨ ਕੀ ਕਰਦੇ ਕਿ ਨਾ ਕਿ ਬੰਦ ਹੋ ਗਈ ਦੇ ਰਿਆ ਨਸ਼ਾ ਕਰਕੇ ਬੰਦੇ ਦੇ ਨੌਜਵਾਨ ਮਰ ਜੰਦੇ ਇਹਨਾਂ ਦਾ ਕੋਈ ਹੱਲ ਹੋਵੇ ਪਿੰਡ ਪੱਦਰ ਤੇ ਤੁਸੀਂ ਆਪਦੇ ਪੰਚਾਇਤਦਾਰੀ ਤੌਰ ਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਰੁਕਦੇ ਆਂ ਜੀ ਨਹੀਂ ਰੁਕਦੇਗੇ ਅਸੀਂ ਕੀ ਕਿਵੇਂ ਰੋਸਰ ਰੁਕਦੇ ਆਂ ਪਰ ਨਹੀਂ ਕੋਈ ਸਾਨੂੰ ਅੱਖਾਂ ਕਰਦੇ ਆ ਜੇ ਨਸ਼ਿਆ ਕਾਨ ਵਾਲੇ ਨੂੰ ਰੁਕਦੇ ਆਂ ਉਹ ਕੋੱਖਾਂ ਕਰਦੇ ਆ ਜੇ ਵਿਚਰਿਆਂ ਨੂੰ ਰੁਕਦੇ ਆਂ ਤੇ ਉਹ ਵੀ ਆਪਾਂ ਬੁਰਾ ਬੁਰਾ ਬੋਲਦੇ ਆ